ਦੋਸਤੋ, ਚਮਕੌਰ ਦੀਆਂ ਸ਼ਹੀਦੀਆਂ ਜਿਹੜੀਆਂ ਨੇ ਉਹ 7 ਤੇ 8 ਪੋਹ ਦੀਆਂ, 7 ਤੇ 8 ਦਸੰਬਰ 1705 ਦੀਆਂ ਨੇ, ਕਈਆਂ ਨੇ 1704 ਵੀ ਬਣਾਈ ਹੋਈ ਹੈ। ਉਸ ਤੋਂ ਬਾਅਦ ਦੋ ਘਟਨਾਵਾਂ ਨੇ, ਜਿਸ ਤਰ੍ਹਾਂ ਸੀ ਵੀ ਸਰਸਾ ਨਦੀ ਤੋਂ ਪਾਰ ਕਰਕੇ ਮਾਤਾ ਗੁਜਰੀ ਤੇ ਦੋ ਸਾਹਿਬਜ਼ਾਦੇ ਜਿਹੜੇ ਆ, ਜ਼ੋਰਾਵਰ ਸਿੰਘ ਤੇ ਫਤਿਹ ਸਿੰਘ, ਤੇ ਨਾਲ ਇੱਕ ਸੁਭਿੱਖੀ ਤੇ ਜਿਹੜਾ ਉਹਨਾਂ ਦੇ ਨਾਲ ਇੱਕ ਹੋਰ ਸਾਥੀ ਸੀਗਾ ਸੁਭਿੱਖੀ ਦੇ, ਜਿਹੜਾ ਇਹ ਜਿਹਨੇ ਦੁੰਨਾ ਸਿੰਘ, ਤੋਂ ਦੁੰਨਾ ਸਿੰਘ, ਸੁਭਿੱਖੀ ਤੇ ਇਹ ਜਿਹੜੇ ਨੇ ਮਾਤਾ ਗੁਜਰੀ ਤੇ ਦੋ ਛੋਟੇ ਸਾਹਿਬਜ਼ਾਦੇ ਆ ਗਏ, ਚਮਕੌਰ ਪਹੁੰਚ ਗਏ। ਚਮਕੌਰ 'ਚ ਉਹਨਾਂ ਨੂੰ ਧੁੰਮਾ ਤੇ ਦਰਬਾਰੀ ਨਾਂ ਦੇ ਦੋ ਮਸੰਦ ਮਿਲੇ ਜਿਹੜੇ ਸਹੇੜੀ ਪਿੰਡ ਦੇ ਸਨ। ਸਹੇੜੀ ਪਿੰਡ ਜਿਹੜਾ ਮੋਰਿੰਡੇ ਤੋਂ ਤਕਰੀਬਨ 4-5 ਕਿਲੋਮੀਟਰ ਉਰਾਂ ਇਸ ਪਾਸੇ ਵੱਲ, ਕੁਰਾਲੀ ਵਾਲੇ ਪਾਸੇ ਸੜਕ ਤੇ ਸ਼ਾਇਦ ਪੈਂਦਾ ਹੈ। ਤੋ ਉਹ ਉੱਥੋਂ ਉਹਨਾਂ ਨੂੰ ਮਿਲ ਗਏ ਧੁੰਮਾ ਤੇ ਦਰਬਾਰੀ, ਉਹ ਆਪਣੇ ਘਰ ਲੈ ਗਏ ਨੇ ਤੇ ਦੁੰਨਾ ਸਿੰਘ ਤੇ ਸੁਭਿੱਖੀ ਜਿਹੜੇ ਆ ਉਹ ਆਪੋ ਆਪਣੇ ਘਰ ਹੀ ਚਲੇ ਗਏ ਨੇ। ਸ਼ਾਇਦ ਉਹ ਕਿਸੇ ਬੱਸੀ ਪਠਾਣਾ ਜਾਂ ਕਿਸੇ ਹੋਰ ਦੇ ਸੀ, ਜਿੱਥੇ ਵੀ ਗਏ ਉਹ ਚਲੇ ਗਏ ਆ। ਕੁਝ ਇੱਕ ਹੋਰ ਵੀ ਗੱਲ ਵੀ ਜਾ ਕੇ ਚਮਕੌਰ 'ਚ ਸਭ ਤੋਂ ਪਹਿਲਾਂ ਕੁੰਮਾ ਮਾਸ਼ਕੀ ਦੇ ਕੋਲ ਕੁਝ ਚਿਰ ਰਹੇ ਨੇ, ਠਹਿਰੇ ਨੇ ਉੱਥੇ। ਕੁੰਮਾ ਮਾਸ਼ਕੀ ਗੁਰੂ ਦਾ ਸਿੱਖ ਸੀਗਾ ਤੇ ਪੌਲ ਤਾਂ ਉਹਨੇ ਨਹੀਂ ਸੀ ਲਈ, ਤੇ ਉੱਥੇ ਕੋਈ ਕੁਝ ਚਿਰ ਠਹਿਰੇ ਨੇ। ਉਸ ਤੋਂ ਬਾਅਦ ਉਹ ਧੁੰਮਾ ਤੇ ਦਰਬਾਰੀ ਉਹਨਾਂ ਨੂੰ ਲੈ ਗਏ ਨੇ। ਇਹ ਸੀ ਚਮਕੌਰ 'ਚ ਮਾਤਾ ਜੀ ਦੇ ਜਾਣ ਦੀ ਘਟਨਾ। ਤੇ ਇਸ ਤਰ੍ਹਾਂ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਚਮਕੌਰ ਤੋਂ ਨਿਕਲੇ ਨੇ, ਉਹ ਵੀ ਉੱਥੋਂ ਚਮਕੌਰ ਦੀ ਗਲੀ ਚੋਂ 7 ਤਰੀਕ ਦੀ ਰਾਤ ਨੂੰ ਨਿਕਲੇ ਆ ਤੇ ਤੁਰਦੇ ਤੁਰਦੇ 8 ਤਰੀਕ ਦੀ ਸਵੇਰ ਤੱਕ ਉਹ ਜਿਹੜੇ ਆ ਮਾਛੀਵਾੜੇ ਪਹੁੰਚ ਗਏ ਆ। ਮਾਛੀਵਾੜੇ ਵਿੱਚ ਗੁਰੂ ਸਾਹਿਬ ਜਿਹੜੇ ਨੇ ਉਹ ਪੰਜਾਬੇ ਦੇ ਬਾਗ ਵਿੱਚ ਠਹਿਰੇ ਨੇ। ਉਸ ਤੋਂ ਬਾਅਦ ਭਾਈ ਜੀਵਨ ਸਿੰਘ ਦੇ ਹਨੇਰਾ ਪੈਣ ਤੇ ਉਹਦੇ ਘਰ ਚਲੇ ਗਏ, ਚੁਬਾਰੇ 'ਚ 3 ਦਿਨ ਰਹੇ। ਉੱਥੋਂ ਉਹ ਉੱਚ ਦਾ ਪੀਰ ਬਣ ਕੇ ਨਿਕਲੇ। ਉੱਚ ਦਾ ਪੀਰ ਇਸ ਕਰਕੇ ਆਪਣਾ ਝੂਠੀ ਆਇਡੈਂਟੀਟੀ ਬਣਾ ਲਈ ਤਾਂ ਜੋ ਜਿਹੜਾ, ਕਿਉਂਕਿ ਇਹ ਜਦੋਂ ਜਦੋਂ ਖਤਰਾ ਹੋਵੇ ਵੀ ਤੁਸੀਂ ਇਕੱਲੇ ਹੋ ਜਾਂ ਦੋ ਜਣੇ ਹੋ ਜਾਂ ਚਾਰ ਜਣੇ ਹੋ ਤੇ ਇੱਥੇ ਕਾਂਗਾਂ ਦੀਆਂ ਕਾਂਗਾਂ ਨੇ, ਦਰਜਨਾਂ ਹਜ਼ਾਰਾਂ ਤੇ ਸੈਂਕੜੇ ਬੰਦੇ ਨੇ, ਤੇ ਉਹ ਜਿਹੜੇ ਨੇ ਉਹਨਾਂ ਦਾ ਕੋਈ ਮੁਕਾਬਲਾ ਆਵੇ ਤਾਂ ਗੁਰੂ ਸਾਹਿਬ ਨੇ ਇਹ ਸਬਕ ਦਿੱਤਾ ਵੀ ਤੁਸੀਂ ਆਪਣੇ ਆਪ ਨੂੰ ਕਿਸੇ ਤਰੀਕੇ ਨਾਲ ਵੀ ਬਚਾ ਸਕਦੇ ਹੋ ਤਾਂ ਬਚਾ ਕੇ ਨਿਕਲ ਜਾਓ, ਆਪਣਾ ਝੂਠਾ ਨਾਂ ਦੱਸ ਕੇ, ਝੂਠੀ ਆਇਡੈਂਟੀਟੀ ਕਰਕੇ ਜਾਂ ਵੱਖਰਾ ਪਹਿਰਾਵਾ ਬਣ ਕੇ ਜਾਂ ਉੱਚ ਦਾ ਪੀਰ ਬਣ ਕੇ ਜਾਂ ਮੁਗਲ ਫੌਜਾਂ ਦੀ ਵਰਦੀ ਪਾ ਕੇ। ਉਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੀ ਹੋ ਸਕਦੀਆਂ ਸਨ, ਹੁਣ ਹੋਰ ਵੱਖਰੇ ਤਰੀਕੇ ਹੋ ਸਕਦੇ ਹਨ ਬਚਣ ਦੇ। ਤੋਂ ਸੋ ਗੁਰੂ ਸਾਹਿਬ ਉੱਧਰੋਂ ਜਿਹੜਾ ਮਾਛੀਵਾੜੇ ਤੋਂ ਨਿਕਲ ਕੇ ਪਹਿਲਾਂ ਤੇ, ਕਿਉਂਕਿ ਹਾਜੀ ਚਿਰਾਗ ਦੀਨ ਅਜਨੇਰ ਦਾ ਸੀ, ਪਹਿਲਾਂ ਉਹਦੇ ਘਰ ਵੱਲ ਗਏ ਅਜਨੇਰ, ਤਾਂ ਜੋ ਜਿਹੜਾ ਲੋਕਾਂ ਨੂੰ ਭੁਲੇਖਾ ਰਵੇ ਵੀ ਉਹ ਕਿਤੇ ਹੋਰ ਨਹੀਂ ਜਾ ਰਿਹਾ, ਆਪਣੇ ਘਰ ਹੀ ਨਹੀਂ ਜਾ ਰਿਹਾ। ਵੱਡੇ ਪੀਰ ਉਸ ਦੇ ਪੀਰ ਨੂੰ, ਉਹ ਪੀਰ ਪੰਜ ਜਣੇ ਸਨ ਮੁਰੀਦ ਜਿਹੜੇ ਸਨ, ਉਹਨਾਂ ਚੋਂ ਇੱਕ ਪੀਰ ਵੀ ਸੀਗਾ। ਅਜਨੇਰ ਵਿੱਚ ਗੁਰੂ ਸਾਹਿਬ ਦੀ ਕੋਈ ਯਾਦਗਾਰ ਨਹੀਂ, ਪਰ ਇੱਕ ਪੁਰਾਣਾ ਦਰਖਤ ਅਜੇ ਤੱਕ ਕਾਇਮ ਹੈ ਤੇ ਹਾਜੀ ਚਿਰਾਗਦੀਨ ਦਾ ਮਜ਼ਾਰ ਜਿਹੜਾ ਉਹ ਪਿੰਡ ਦੇ ਬਾਹਰ ਵਿੱਚ ਹੈ, ਤੁਸੀਂ ਉਹ ਦੇਖਦੇ। ਉੱਥੋਂ ਫਿਰ ਅਗਲੇ ਦਿਨ ਜਿਹੜੇ ਆ ਗੁਰੂ ਸਾਹਿਬ ਨਿਕਲ ਕੇ ਤੇ ਜਿਹੜੇ ਮਾਨੂਪੁਰ, ਕੁੰਗਰਾਲੀ ਵਗੈਰਾ ਵਗੈਰਾ ਚੋਂ ਨਿਕਲਦੇ ਨਿਕਲਦੇ ਫਿਰ ਛੋਟੇ ਕਸਬਿਆਂ ਚੋਂ, ਪਿੰਡਾਂ ਚੋਂ ਹੁੰਦੇ ਤੇ ਦਰਿਆ ਸਤਲੁਜ ਹੁੰਦਾ ਸੀਗਾ ਪੁਰਾਣਾ, ਪੁਰਾਣੇ ਸਤਲੁਜ ਦਰਿਆ ਦਾ ਬੈੱਡ ਅਜੇ ਵੀ ਕਾਇਮ ਹੈ, ਸੁੱਕਾ ਜਿਹੜਾ ਹੋਇਆ ਪਿਆ। ਉਹ ਤੋਂ ਦਰਿਆ ਚੋਂ ਪਾਰ ਕਰਦੇ ਕਰਦੇ ਗੁਰੂ ਸਾਹਿਬ ਜਿਹੜੇ ਨੇ ਵੱਖ ਵੱਖ ਪੜਾਵਾਂ ਤੋਂ ਰਾਮਪੁਰ ਤੇ ਇੱਦਾਂ ਹੁੰਦੇ ਹੋਏ ਤੇ ਦੁਰਾਹਾ ਹੁੰਦੇ ਹੋਏ ਅਖੀਰ ਜਾਂ ਪਹੁੰਚਿਆ ਆਲਮਗੀਰ। ਆਲਮਗੀਰ ਤੋਂ ਅੱਗੇ ਜਿਹੜਾ ਉਹ ਘੋੜੇ ਤੇ ਸਵਾਰ ਹੋ ਕੇ ਇਹਨਾਂ ਮੁਰੀਦਾਂ ਨੂੰ ਵਾਪਸ ਭੇਜਤਾ ਤੇ ਗੁਰੂ ਸਾਹਿਬ ਜਿਹੜੇ ਨੇ ਤਲਵੰਡੀ ਸਾਬੋ ਵੱਲ ਚਲੇ ਗਏ ਨੇ, ਜਿੱਥੇ ਵੱਖ-ਵੱਖ ਪੜਾਅ ਕਰਦੇ ਹੋਏ ਅਖੀਰ 16 ਜਨਵਰੀ ਦੇ ਦਿਨ ਉਹ ਤਲਵੰਡੀ ਸਾਬੋ ਪਹੁੰਚੇ ਨੇ।
ਇੱਧਰ ਮਾਤਾ ਗੁਜਰੀ ਦੀ ਗੱਲ ਹੈ ਕਿ ਮਾਤਾ ਗੁਜਰੀ 8 ਤਰੀਕ, 7 ਤਰੀਕ ਨੂੰ ਉੱਥੇ ਪਹੁੰਚ ਕੇ 8 ਤਰੀਕ ਨੂੰ ਉੱਥੋਂ ਮਾਤਾ ਦਰਬਾਰੀ ਦੇ ਘਰ ਰਹੇ ਨੇ। ਉਸ ਨੇ ਜਾ ਕੇ ਤੇ ਸ਼ਿਕਾਇਤ ਕਰ ਦਿੱਤੀ ਹੈ ਸਵੇਰੇ, ਕਿਉਂਕਿ ਮਾਤਾ ਜੀ ਦੇ ਪੈਸੇ ਚੋਰੀ ਕਰ ਲਏ ਉਹਨੇ। ਮਾਤਾ ਜੀ ਦੀਆਂ ਮੋਹਰਾਂ ਜਿਹੜੀਆਂ ਸੋਨੇ ਦੀ ਇੱਕ ਛੋਟੀ ਜਿਹੀ ਥੈਲੀ ਸੀ, ਉਹ ਚੋਰੀ ਕਰ ਲਈ। ਤੇ ਉਸ ਤੋਂ ਬਾਅਦ ਜਦੋਂ ਮਾਤਾ ਜੀ ਨੇ ਇਸ ਤੇ ਕਿਹਾ ਵੀ ਇਹ ਤੇਰੀ ਸੀ, ਤੈਨੂੰ ਹੀ ਦੇ ਦੇਣੀ ਸੀ, ਇਹ ਤੋਂ ਚੋਰੀ ਕਰਨ ਦੀ ਕੀ ਲੋੜ ਸੀ? ਉਹ ਗੁੱਸੇ 'ਚ ਆ ਗਿਆ, ਕਿਉਂਕਿ ਇਹ ਤਾਂ ਬੇਈਮਾਨ ਸੀ, ਉਹਦੇ ਮਨ 'ਚ ਬੇਈਮਾਨੀ ਆ ਗਈ ਸੀ। ਤੇ ਮਾਤਾ ਦਰਬਾਰੀ ਦੋ ਭਰਾ ਸਨ, ਉਹਨਾਂ ਦੇ ਮਨ 'ਚ ਬੇਈਮਾਨੀ ਆ ਗਈ ਸੀ। ਤੇ ਉਹਨਾਂ ਨੇ ਕਿਹਾ ਵੀ ਜੇਕਰ ਹੁਣ ਮਾਤਾ ਜੀ ਨੇ ਸ਼ਿਕਾਇਤ ਕੀਤੀ ਤੇ ਕੱਲ੍ਹ ਨੂੰ ਸਿੰਘਾਂ ਨੇ ਆ ਕੇ ਸਾਨੂੰ ਜਿਹੜਾ ਮਾਰ ਦੇਣਾ, ਉਹਨਾਂ ਦੀ ਆਪਣੀ ਬੋਲੀ ਸ਼ਹੀਦ ਕਰ ਦੇਣਾ। ਤੇ ਉਹ ਝਟਕਾ ਕਰਵਾਉਣ ਦੀ ਬਜਾਏ ਆਪਣਾ ਉਹਨਾਂ ਨੇ ਸੋਚਿਆ ਵੀ ਇਹਨਾਂ ਨੂੰ ਗ੍ਰਿਫਤਾਰ ਕਰਾਤਾ ਜਾਵੇ, ਤਾਂ ਜੋ ਗੁਰੂ ਸਾਹਿਬ ਜਾਂ ਸਿੱਖਾਂ ਤੱਕ ਗੱਲ ਨਾ ਪਹੁੰਚ ਸਕੇ ਵੀ ਅਸੀਂ ਜਿਹੜੀ ਇਹਨਾਂ ਦੀ ਸੋਨੇ ਦੀਆਂ ਮੋਹਰਾਂ ਦੀ ਜਿਹੜੀ ਹੈ ਉਹ ਥੈਲੀ ਜਿਹੜੀ ਚੋਰੀ ਕੀਤੀ ਸੀ। ਤੋ ਇੱਥੇ ਹੁਣ ਗੰਗੂ ਦਾ ਪਾਤਰ ਕਈਆਂ ਨੇ ਕ੍ਰੀਏਟ ਕੀਤਾ, ਮੇਰੇ ਖਿਆਲ ਸ਼ਾਇਦ ਪਹਿਲ ਜਿਹੜੀ ਹੈ ਇਹਦੇ 'ਚ ਸੰਤੋਖ ਸਿੰਘ ਦੀ ਹੈ ਤੇ ਉਸ ਤੋਂ ਬਾਅਦ ਗਿਆਨੀ ਗਿਆਨ ਸਿੰਘ ਹੈ। ਤੇ ਸੰਤੋਖ ਸਿੰਘ ਕਿਉਂਕਿ ਹੋਰ ਬਹੁਤੀਆਂ ਗੱਪਾਂ ਮਾਰੀਆਂ ਨੇ, ਇੱਕ ਗੱਪ ਨਹੀਂ ਮਾਰੀ, ਮਾਤਾ ਗੁਜਰੀ ਨੂੰ ਗੁਰੂ ਸਾਹਿਬ ਤੋਂ ਸਰਾਪ ਵੀ ਦਿੱਤਾ, ਗੁਰੂ ਹਰਗੋਬਿੰਦ ਸਾਹਿਬ ਬਾਰੇ ਉਸਨੇ ਇਹ ਵੀ ਲਿਖਤਾ ਕਿ ਉਹ ਜਿਹੜੇ ਆ ਇੱਕ ਮੁਸਲਮਾਨੀ ਦਾ ਡੋਲਾ ਕੱਢ ਕੇ ਲਿਆਏ ਸਨ, ਕੌਲਾਂ ਦੀ ਗੱਲ ਕਰਦੇ, ਹਾਲਾਂਕਿ ਕੰਵਲ ਨੈਣ ਉਸ ਲੜਕੀ ਹਿੰਦੂ ਲੜਕੀ ਸੀਗੀ। ਤੋ ਇਸੇ ਤਰ੍ਹਾਂ ਉਹਨੇ ਗੁਰੂ ਹਰ ਰਾਏ ਸਾਹਿਬ ਦੇ ਬਾਰੇ ਕਹਿ ਦਿੱਤਾ ਵੀ ਉਸਨੇ ਇੱਕ ਕੂੜੇ ਤੋਂ ਚੁੱਕ ਕੇ ਕੁੜੀ ਲਿਆਂਦੀ ਸੀ, ਡਿੱਗੀ ਪਈ ਸੀ ਤੇ ਉਹਨਾਂ ਨੂੰ ਆਪਣੀ ਪੁਤਲੀ ਕਰਕੇ ਪਾਲਿਆ ਬੀਬੀ ਰੂਪ ਕੌਰ। ਇਹੋ ਜਿਹੀਆਂ ਗੱਪਾਂ ਸੰਤੋਖ ਸਿੰਘ ਨੇ ਬੜੀਆਂ ਮਾਰੀਆਂ ਨੇ। ਤੋ ਇਹ ਸੰਤੋਖ ਸਿੰਘ ਦਾ ਹੀ ਕ੍ਰੀਏਟ ਕੀਤਾ ਗੰਗੂ ਬਾਹਮਣ ਦਾ ਕਿਰਦਾਰ ਹੈ, ਕਿਉਂਕਿ ਜੇਕਰ ਗੰਗੂ ਬਾਹਮਣ ਦਾ ਕਿਰਦਾਰ ਅਸੀਂ ਮੰਨ ਲਈਏ ਤੇ ਗੰਗੂ ਜਿਹੜਾ ਹੈ ਇਹ ਸਾਬਤ ਹੁੰਦਾ ਵੀ ਇੰਨੇ ਸਾਲ ਜਿਹੜਾ ਗੁਰੂ ਘਰ 'ਚ ਉਹਨਾਂ ਦੀ ਗੁਰੂ ਸਾਹਿਬ ਦੇ ਆਪਣੇ ਘਰ ਵਿੱਚ ਉਹਨਾਂ ਦਾ ਖਾਣਾ ਤਿਆਰ ਕਰਦਾ ਰਿਹਾ, ਇੱਕ ਬ੍ਰਾਹਮਣ ਤਿਆਰ ਕਰਦਾ ਰਿਹਾ ਖਾਣਾ। ਔਰ ਉਹਦੇ 'ਚ ਤਿੰਨ ਸ਼ਰਾਰਤਾਂ ਨੇ। ਨੰਬਰ 1 ਤਾਂ ਕਿ ਗੁਰੂ ਘਰ ਦਾ ਖਾਣਾ ਸਿਰਫ ਬ੍ਰਾਹਮਣ ਹੀ ਤਿਆਰ ਕਰ ਸਕਦਾ ਸੀਗਾ, ਯਾਨੀ ਕਿ ਉੱਥੇ ਵੀ ਛੂਤ ਛਾਤ ਮੰਨੀ ਜਾਂਦੀ ਸੀ। ਦੂਜਾ, ਗੁਰੂ ਸਾਹਿਬ ਨੇ ਨੌਕਰ ਰੱਖਿਆ ਹੋਇਆ ਸੀਗਾ ਤੇ ਉਹ 13-14 ਸਾਲ ਉੱਥੇ ਸੇਵਾ ਕਰਦਾ ਰਿਹਾ, ਪੈਸੇ ਵੀ ਚੋਰੀ ਕਰਦਾ ਰਿਹਾ ਹੋਵੇਗਾ, ਚੀਜ਼ਾਂ ਰਸਦ ਵੀ ਚੋਰੀ ਕਰਦਾ ਰਹੇਗਾ। ਸੋ ਗੁਰੂ ਘਰ ਦੇ ਇਹ ਦੱਸਣਾ ਸੀ ਗੁਰੂ ਦੇ ਪਰਿਵਾਰ ਵਿੱਚ ਰੋਟੀ ਕੋਈ ਨਹੀਂ ਸੀ ਪਕਾਉਂਦਾ, ਨਾ ਹੀ ਸੰਗਤਾਂ ਲੰਗਰ ਤਿਆਰ ਕਰਦੀਆਂ ਸਨ। ਸੋ ਇਹ ਦੋ। ਤੇ ਤੀਸਰੀ ਸ਼ਰਾਰਤ ਉਹਦੀ ਇਹ ਹੈ ਕਿ ਇਹ ਸਾਬਤ ਕਰਨ ਲਈ ਵੀ ਇਹਦੇ 'ਚ ਜਿਹੜਾ ਬ੍ਰਾਹਮਣ ਜ਼ਾਤ ਦਾ ਰੋਲ ਹੈ, ਜਿਹੜੀ ਕਿ ਬਾਅਦ 'ਚ ਅਖੀਰ ਤੇ ਮੋਤੀ ਲਾਲ ਤੇ ਜਵਾਹਰ ਲਾਲ ਨਹਿਰੂ ਤੇ ਇੰਦਰਾ ਗਾਂਧੀ ਨਾਲ ਵੀ ਉਹਨੂੰ ਜੋੜ ਦਿੰਦੇ ਵੀ ਕੌਲ ਖਾਨਦਾਨ ਉਹਨਾਂ ਨਾਲ ਸੰਬੰਧਿਤ ਸੀਗਾ। ਤੋ ਇਹ ਤਿੰਨ ਗੱਪਾਂ ਜਿਹੜੀਆਂ ਨੇ ਇਹਦੇ 'ਚ ਕ੍ਰੀਏਟ ਕੀਤੀਆਂ ਗਈਆਂ ਨੇ। ਤੋ ਇਹ ਹੋ ਸਕਦਾ ਹੈ ਕਿ ਧੁੰਮਾ ਤੇ ਦਰਬਾਰੀ ਆਪ ਮੋਰਿੰਡੇ ਜਾ ਕੇ ਪੁਲਿਸ ਕੋਲ ਸ਼ਿਕਾਇਤ ਨਾ ਗਏ ਹੋਣ ਕਿ ਮਾਤਾ ਗੁਜਰੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦੋ ਬੱਚੇ ਮੇਰੇ ਕੋਲ ਠਹਿਰੇ ਹੋਏ ਨੇ, ਤੇ ਉਹਨਾਂ ਨੇ ਕਿਸੇ ਆਪਣੇ ਨੌਕਰ ਨੂੰ ਭੇਜਤਾ ਹੋਵੇ, ਉਹਦਾ ਨਾਂ ਗੰਗੂ ਵੀ ਹੋ ਸਕਦਾ ਹੈ ਤੇ ਉਹਦਾ ਨਾਂ ਜਿਹੜਾ ਉਹ ਗੰਗੂ ਕ੍ਰੀਏਟ ਵੀ ਕੀਤਾ ਗਿਆ ਹੋ ਸਕਦਾ ਸੰਤੋਖ ਸਿੰਘ ਦੁਆਰਾ। ਤੋ ਖੈਰ ਉਧਰ ਭੇਜ ਦਿੱਤਾ ਤੇ ਰੋਪੜ ਤੋਂ ਉਸੇ ਵੇਲੇ ਜਨੀ ਤੇ ਮਨੀ ਜਿਹੜੇ ਨੇ ਦੋ ਸਿਪਾਹੀ ਆ ਗਏ ਨੇ, ਉਹਨਾਂ ਨੇ ਬੱਚਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕੀਤਾ, ਬੋਰੀਆਂ 'ਚ ਬੰਨ੍ਹਿਆ ਬੱਚਿਆਂ ਨੂੰ ਤੇ ਉਹ ਆਪਣੇ ਲੱਦ ਕੇ ਉਹਨਾਂ ਨੂੰ ਲੈ ਗਏ ਨੇ। ਤੋ ਉੱਥੇ ਜਾ ਕੇ ਉਹਨਾਂ ਨੂੰ ਕੈਦ ਕੀਤਾ। ਜਿਸ ਜਗ੍ਹਾ ਤੇ ਕੈਦ ਕੀਤਾ ਉੱਥੇ ਕੋਤਵਾਲੀ ਸੀਗੀ ਮੋਰਿੰਡੇ ਦੀ। ਮੋਰਿੰਡੇ ਦੀ ਕੋਤਵਾਲੀ 'ਚ ਹੁਣ ਗੁਰਦੁਆਰਾ ਬਣਾ ਦਿੱਤਾ ਗਿਆ ਤੇ ਉਹਦੇ ਜਿਹੜਾ ਬਚਿਆ ਪੁਰਾਣਾ ਕਮਰਾ ਸੀਗਾ ਉਹਦਾ ਵੀ ਨਕਸ਼ਾ ਬਦਲਤਾ ਗਿਆ, ਵਿੱਚ ਉਹਨੂੰ ਬੇੜਾ ਗਰਕ ਕਰ ਦਿੱਤਾ ਗਿਆ ਜੀ, ਪੁਰਾਣੀ ਯਾਦਗਾਰ ਜਿਹੜੀ ਬਚਾ ਕੇ ਰੱਖਦੇ ਇਹਦੀ ਬਜਾਏ ਕਿ ਸਾਈਡ ਤੇ ਗੁਰਦੁਆਰਾ ਬਣਾ ਦਿੱਤਾ ਜਾਂਦਾ, ਉਸ ਯਾਦਗਾਰ ਨੂੰ ਵੀ ਇੱਕ ਕਿਸਮ ਦਾ ਖਤਮ ਕਰਤਾ ਗਿਆ। ਜਿੱਦਾਂ ਕਾਰ ਸੇਵਾ ਵਾਲਿਆਂ ਨੇ, ਬੇਕਾਰ ਸੇਵਾ ਵਾਲਿਆਂ ਨੇ, ਉਜਾੜ ਸੇਵਾ ਵਾਲਿਆਂ ਨੇ ਬਾਕੀ ਜਿਹੜੀਆਂ ਇਤਿਹਾਸਕ ਥਾਵਾਂ ਨੇ ਉਹਨਾਂ ਨੂੰ ਤਬਾਹ ਕੀਤਾ, ਇਸੇ ਤਰ੍ਹਾਂ ਇਸ ਨੂੰ ਵੀ ਤਕਰੀਬਨ 90% ਦੀ ਤਬਾਹੀ ਕਰ ਦਿੱਤੀ ਹੈ। ਸਿਰਫ ਇੰਨਾ ਹੀ ਪਤਾ ਲੱਗਦਾ ਵੀ ਇੱਥੇ ਇੱਟਾਂ ਹੁੰਦੀਆਂ ਸਨ ਕਿਸੇ ਜ਼ਮਾਨੇ 'ਚ, ਉਹ ਛੋਟੀਆਂ ਇੱਟਾਂ ਹੀ ਨਜ਼ਰ ਆਉਂਦੀਆਂ ਨੇ। ਤੋ ਇਸ ਤੋਂ ਬਾਅਦ ਉਹਨਾਂ ਨੂੰ ਸਰਹੰਦ ਭੇਜਤਾ ਗਿਆ ਹੈ ਵਜ਼ੀਰ ਖਾਨ ਕੋਲ। ਵਜ਼ੀਰ ਖਾਨ ਨੇ ਉਹਨਾਂ ਨੂੰ ਜਿਹੜਾ ਕੈਦ ਕੀਤਾ ਠੰਡੇ ਬੁਰਜ ਵਿੱਚ। ਜਿਹੜਾ ਜਿਹੜਾ ਕਿਲ੍ਹਾ ਸੀ, ਕਿਸੇ ਜ਼ਮਾਨੇ 'ਚ ਕਿਲ੍ਹਾ ਹੁੰਦਾ ਸੀ, ਉਹਨੂੰ ਕਿਲ੍ਹਾ ਉਹਦਾ ਨਾਂ ਨਿਸ਼ਾਨ ਨਹੀਂ ਹੈ। ਇਹ ਉਹ ਕਿਲ੍ਹਾ ਜਿਹੜਾ ਉਸੇ ਥਾਂ 'ਤੇ ਹੁੰਦਾ ਜਿੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ। ਇਹ ਇਸ ਕਈ ਜਿਹੜਾ ਸੈਂਕੜੇ ਮੀਟਰਾਂ ਗਜ਼ਾਂ ਦੇ ਏਰੀਏ ਵਿੱਚ ਸੀਗਾ ਔਰ ਇਹਦੀਆਂ ਹੱਦਾਂ ਪਿਛਲੇ ਪਾਸੇ ਖੇਤਾਂ ਵਿੱਚ ਅੱਜ ਵੀ ਸਾਨੂੰ ਨਜ਼ਰ ਆਉਂਦੀਆਂ, ਜਿੱਥੇ ਕਿ ਇੱਕ ਥੱਲੇ ਸੁਰੰਗ ਵੀ ਨਜ਼ਰ ਆਉਂਦੀ ਹੈ। ਸੋ ਇਸ ਸਾਰੇ ਵੱਡੇ ਸਾਰੇ ਕਿਲ੍ਹੇ ਜਿਹੜਾ ਕਿ ਤਕਰੀਬਨ 1300-1400 ਸੰਨ ਦੇ ਵੇਲੇ ਦਾ ਬਣਿਆ ਹੋਇਆ ਸੀਗਾ ਔਰ ਸਰਹੰਦ ਨਹੀਂ ਸੀ ਕਹਿੰਦੇ ਉਦੋਂ, ਸੀਹਰੰਦ ਕਹਿੰਦੇ ਸੀ, ਸਾਰਹਿੰਦ ਵੀ ਕਹਿੰਦੇ ਸੀ ਤੇ ਸੀਰੰਦ ਵੀ ਪੁਰਾਣੇ ਲਿਖਤਾਂ ਵਿੱਚ ਆਉਂਦਾ ਹੈ। ਇਹਦਾ ਸਰਹੰਦ ਇਹਦਾ ਨਾਮ ਬਾਅਦ ਵਿੱਚ ਪਿਆ ਹੈ। ਤੋ ਉੱਥੋਂ ਦੇ ਨਵਾਬ ਕੋਲ, ਵਜ਼ੀਰ ਖਾਨ ਕੋਲ ਪੇਸ਼ ਕੀਤਾ ਗਿਆ। ਵਜ਼ੀਰ ਖਾਨ ਨੇ ਉਹਨਾਂ ਨੂੰ ਠੰਡੇ ਬੁਰਜ 'ਚ ਰੱਖਿਆ। ਠੰਡੇ ਬੁਰਜ 'ਚ ਤੀਸਰੀ ਮੰਜ਼ਿਲ ਹੁੰਦੀ ਹੈ ਜਿੱਥੋਂ ਖੁੱਲੀਆਂ ਸਾਈਡਾਂ ਹੁੰਦੀਆਂ, ਜਿੱਥੇ ਸਾਰੀਆਂ ਠੰਡੀਆਂ ਹਵਾਵਾਂ ਆਉਂਦੀਆਂ ਹਨ ਤੇ ਅੰਦਾਜ਼ਾ ਅਸੀਂ ਲਾ ਸਕਦੇ ਹਾਂ ਵੀ 9 ਦਸੰਬਰ ਤੋਂ 12 ਦਸੰਬਰ ਤੱਕ ਉੱਥੇ ਉਹਨਾਂ ਨੂੰ ਕੈਦ ਕੀਤਾ ਗਿਆ ਤੇ ਜਿੱਥੇ ਠੰਡੀ ਹਵਾ 'ਚ ਨਾ ਉਹਨਾਂ ਨੂੰ ਖਾਣ ਪੀਣ ਨੂੰ ਨਾ ਕੁਛ। ਹੁਣ ਇੱਥੇ ਆ ਕੇ ਇੱਕ ਨਵਾਂ ਪਾਤਰ ਕ੍ਰੀਏਟ ਕੀਤਾ ਕਿਸੇ ਨੇ ਗੱਪ ਆਪਣੀ ਫਿਕਸ਼ਨ ਪਾਉਣ ਲਈ, ਗਲਪ ਪਾਉਣ ਲਈ, ਮੋਤੀ ਰਾਮ ਮਹਿਰੇ ਦਾ। ਮੋਤੀ ਰਾਮ ਮਹਿਰਾ ਦੁੱਧ ਦੇਣ ਜਾਂਦਾ ਸੀਗਾ। ਪਹਿਲੀ ਗੱਲ ਤੇ ਇਹ ਮੁਮਕਿਨ ਨਹੀਂ ਸੀ ਵੀ ਤੀਜੀ ਮੰਜ਼ਿਲ ਤੇ ਚੜ੍ਹ ਕੇ ਤੇ ਉਹਨਾਂ ਨੂੰ ਦੁੱਧ ਪਿਆ ਜਾਵੇ, ਕਿਉਂਕਿ ਰਸਤੇ 'ਚ ਇੱਕ ਪਹਿਰੇਦਾਰ ਨਹੀਂ, ਕਈ ਪਹਿਰੇਦਾਰ ਹੋਣਗੇ। ਦੂਸਰੀ ਗੱਲ, ਜੇ ਪਹਿਰੇਦਾਰ ਨੂੰ ਤੁਸੀਂ ਕੋਈ ਰਿਸ਼ਵਤ ਦੇਣੀ ਵੀ ਚਾਹੋ ਤੇ ਪਹਿਰੇਦਾਰ ਨੂੰ ਆਪ ਨੂੰ ਵੀ ਫਿਕਰ ਹੋਵੇਗਾ ਕਿ ਕੱਲ੍ਹ ਨੂੰ ਜੇ ਮੈਂ ਫੜਿਆ ਗਿਆ ਤੇ ਮੈਨੂੰ ਵੀ ਸਜ਼ਾ ਮਿਲੇਗੀ। ਤੋ ਇਹ ਕ੍ਰੀਏਟ ਕੀਤੀ ਗਈ, ਇਹ ਫਿਕਸ਼ਨ ਕ੍ਰੀਏਟ ਕੀਤੀ ਗਈ ਕਿ ਮੋਤੀ ਰਾਮ ਜਾਂਦਾ ਹੈ, ਉੱਥੇ ਦੁੱਧ ਪਿਆ ਕੇ ਆ ਜਾਂਦਾ, 3 ਦਿਨ ਦੁੱਧ ਪਿਆਉਂਦਾ ਰਹਿੰਦਾ, ਕਿਸੇ ਨੂੰ ਪਤਾ ਨਹੀਂ ਲੱਗਦਾ। ਬਾਅਦ ਵਿੱਚ ਪਤਾ ਲੱਗਦਾ ਤੇ ਉਸ ਨੂੰ ਗ੍ਰਿਫਤਾਰ ਕਰਕੇ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਜਾਂਦਾ ਹੈ। ਇਹ ਕਿਤੇ ਵੀ ਕਿਸੇ ਹਿਸਟਰੀ ਪੁਰਾਣੀ 'ਚ ਨਹੀਂ ਗੱਲ ਆਉਂਦੀ। ਕਿਸੇ ਨੇ ਮੋਤੀ ਰਾਮ ਦੀ ਫਿਕਸ਼ਨ ਕ੍ਰੀਏਟ ਕਰਨ ਲਈ ਇੱਕ ਕਵਿਤਾ ਦੀ ਕਿਤਾਬ ਕਵਿਤਾ ਲਿਖ ਦਿੱਤੀ, ਵੱਡੀ ਲੰਬੀ ਕਵਿਤਾ, ਉਸ ਕਵਿਤਾ 'ਚ ਮੋਤੀ ਰਾਮ ਮਹਿਰਾ ਦਾ ਜ਼ਿਕਰ ਕਰ ਦਿੱਤਾ ਹੈ। ਤੇ ਜੇਕਰ ਇਹ ਗੱਲ ਮੰਨ ਵੀ ਲਈਏ ਤਾਂ ਜਿਨ੍ਹਾਂ ਪਹਿਰੇਦਾਰਾਂ ਨੇ ਉਹਨੂੰ ਲੰਘਣ ਦਿੱਤਾ ਸੀ, ਉਹਨਾਂ ਪਹਿਰੇਦਾਰਾਂ ਨੂੰ ਸਜ਼ਾ ਦੇਣ ਦੀ ਜਿਹੜੀ ਗੱਲ ਆਉਣੀ ਚਾਹੀਦੀ, ਜਿਹੜੀ ਕਿ ਕਿਤੇ ਵੀ ਨਹੀਂ ਆਉਂਦੀ। ਫਿਰ ਇਹ ਵੀ ਇਸ ਤਰ੍ਹਾਂ ਜੇ ਇਹ ਕਹਿਣਾ ਵੀ ਉਹਨਾਂ ਨੂੰ ਸਹੂਲਤਾਂ ਸਨ, ਫਿਰ ਉਹਨਾਂ ਨੂੰ ਕੰਬਲ ਵਗੈਰਾ ਵਗੈਰਾ ਵੀ ਦਿੱਤੇ ਹੋਣਗੇ, ਸਾਰਾ ਕੁਝ ਦਿੱਤਾ ਹੋਏਗਾ, ਇਹੋ ਜਿਹੀਆਂ ਗੱਪਾਂ ਜਿਹੜੀਆਂ ਨੇ ਉਹ ਮੰਨਣ ਦੇ ਕਾਬਿਲ ਨਹੀਂ ਹਨ, ਕਿਉਂਕਿ ਜੋ ਵਜ਼ੀਰ ਖਾਨ ਦੀ ਸਖਤੀ ਸੀਗੀ, ਉਹ ਸਖਤੀ ਵਿੱਚ ਉਹਨਾਂ ਤੱਕ ਕੁਝ ਵੀ ਪਹੁੰਚਾਇਆ ਨਹੀਂ ਸੀ ਜਾ ਸਕਦਾ। ਸੋ ਇਸ ਤੋਂ ਬਾਅਦ ਇਹ ਹੈ ਵੀ ਇਹਨਾਂ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਤੇ ਉਸ ਵੇਲੇ ਜਦੋਂ ਪੇਸ਼ ਕੀਤਾ ਗਿਆ ਤੇ ਸਾਹਮਣੇ ਸ਼ੇਰ ਮੁਹੰਮਦ ਖਾਨ ਬੈਠਾ ਸੀ, ਕਿਉਂਕਿ ਦਰਬਾਰ 'ਚ ਬੈਠੇ ਹੁੰਦੇ ਸਨ ਇਹ ਛੋਟੇ ਨਵਾਬ ਜਿਹੜੇ ਸਨ, ਸੂਬੇਦਾਰ ਕੋਲ ਬੈਠੇ ਸਨ ਤੇ ਜੇ ਸੂਬੇਦਾਰ ਜਦੋਂ ਜਾਂਦੇ ਸੀ ਬਾਦਸ਼ਾਹ ਦੇ ਦਰਬਾਰ 'ਚ ਬੈਠੇ ਸਨ, ਤੋ ਸ਼ੇਰ ਮੁਹੰਮਦ ਖਾਨ ਬੈਠਾ ਸੀਗਾ ਤੇ ਜਦੋਂ ਬੱਚੇ ਪੇਸ਼ ਕੀਤੇ ਗਏ ਆ ਤਾਂ ਵਜ਼ੀਰ ਖਾਨ ਨੇ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦੇ ਨਵਾਬ ਨੂੰ ਕਿਹਾ ਵੀ ਇਹ ਇਹਨਾਂ ਦੇ ਪਿਓ ਨੇ ਤੇਰੇ ਭਰਾ ਨੂੰ ਚਮਕੌਰ ਦੀ ਗੜ੍ਹੀ 'ਚ ਕਤਲ ਮਾਰਿਆ ਸੀਗਾ, ਤੂੰ ਇਹਨਾਂ ਕੋਲ ਬਦਲਾ ਲੈ। ਤਾਂ ਸ਼ੇਰ ਮੁਹੰਮਦ ਖਾਨ ਨੇ ਕਿਹਾ ਵੀ ਮੇਰੇ ਭਰਾ ਨੂੰ ਇਹਨਾਂ ਦੇ ਪਿਓ ਨੇ ਮਾਰਿਆ ਸੀ, ਮੈਂ ਇਹਨਾਂ ਮਾਸੂਮਾਂ ਨੇ ਥੋੜ੍ਹਾ ਮਾਰਿਆ ਸੀਗਾ ਤੇ ਮੈਂ ਬਦਲਾ ਉਹਦੇ ਕੋਲੋਂ ਹੀ ਲਵਾਂਗਾ। ਤੋ ਵਜ਼ੀਰ ਖਾਨ ਦੀ ਚਾਲ ਸੀ ਕਿ ਉਹ ਆਪ ਨਾ ਮਾਰੇ ਤੇ ਸਗੋਂ ਸ਼ੇਰ ਮੁਹੰਮਦ ਖਾਨ ਨੂੰ ਮਾਰਨ ਦੇਵੇ। ਇੱਕ ਤਾਂ ਸ਼ੇਰ ਮੁਹੰਮਦ ਖਾਨ ਤੇ ਅਹਿਸਾਨ ਹੋ ਜਾਏਗਾ ਤੇ ਦੂਜਾ ਇਹ ਕਿ ਮੈਂ ਇਸ ਗੱਲ ਤੋਂ ਸੁਰਖਰੂ ਹੋ ਜਾਵਾਂਗਾ। ਖੈਰ, ਜਦ ਸ਼ੇਰ ਮੁਹੰਮਦ ਖਾਨ ਨੇ ਨਾ ਕਰ ਦਿੱਤੀ ਤਾਂ ਉਸਨੇ ਕਾਜ਼ੀ ਕੋਲੋਂ ਫਤਵਾ ਲੈ ਕੇ ਇਹਨਾਂ ਨੂੰ ਨੀਹਾਂ ਵਿੱਚ ਚਿਣਨ ਦਾ ਹੁਕਮ ਦੇ ਦਿੱਤਾ। ਸੋ ਨੀਹਾਂ 'ਚ ਚਿਣੇ ਗਏ। ਜਦੋਂ ਕੰਧ ਡਿੱਗ ਪਈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ। ਤੋ ਸ਼ਾਸ਼ਲ ਖਾਂ ਤੇ ਬਾਸ਼ਿਲ ਖਾਂ ਜਿਹੜੇ ਸਨ, ਉਹਨਾਂ ਨੇ ਇਹਨਾਂ ਨੂੰ ਕਤਲ ਕੀਤਾ, ਉਹਨਾਂ ਨੇ ਨੀਹਾਂ ਚਿਣਿਆ ਸੀਗਾ। ਤੇ ਇਸ ਤੋਂ ਬਾਅਦ ਦੀ ਘਟਨਾ ਵੀ ਉਹਨਾਂ ਦੇ ਦੋਨਾਂ ਬੱਚਿਆਂ ਦੇ ਸ਼ਹੀਦ ਹੋਣ ਤੋਂ ਬਾਅਦ ਮਾਤਾ ਜੀ ਜਿਹੜੇ ਬੁਰਜ 'ਚ ਬੈਠੇ ਸਨ, ਨਿਢਾਲ ਹੋ ਚੁੱਕੇ ਸਨ, ਉਹਨਾਂ ਨੂੰ ਵੀ ਧੱਕਾ ਮਾਰ ਕੇ ਜਾਂ ਜ਼ੁਲਮ ਕਰਕੇ ਉਹਨਾਂ ਤੇ ਉਹਨਾਂ ਨੂੰ ਉੱਥੋਂ ਸੁੱਟ ਕੇ ਮਾਰ ਦਿੱਤਾ ਗਿਆ ਹੋਵੇਗਾ। ਬਾਅਦ 'ਚ ਕਿਸੇ ਨੇ ਗੱਪ ਮਾਰ ਲਈ ਵੀ ਉਹਨਾਂ ਨੇ ਹੀਰਾ ਚੱਟ ਲਿਆ ਜਾਂ ਉਹਨਾਂ ਨੇ ਸੁਆਦ ਛੱਡ ਦਿੱਤੇ, ਯਾਨੀ ਕਿ ਸੁਸਾਈਡ ਕਰਨ ਦੀ ਉੱਤੋਂ ਛਲਾਂਗ ਮਾਰ ਦਿੱਤੀ। ਉਹਨਾਂ ਨੂੰ ਖੁਦਕਸ਼ੀ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੂੰ ਪਤਾ ਨਹੀਂ ਸ਼ਰਧਾ ਦਿਖਾਉਣੀ ਚਾਹੁੰਦੇ ਕਿ ਬੇਈਮਾਨੀ ਦਿਖਾਉਣੀ ਚਾਹੁੰਦੇ ਆ ਕਿ ਬਚਪਨਾ ਕੇ ਬੇਵਕੂਫੀ ਕਰਨੀ ਚਾਹੁੰਦੇ ਆ। ਸੋ ਮਾਤਾ ਜੀ ਨੂੰ ਯਕੀਨਨ ਜਿਨ੍ਹਾਂ ਨੇ ਦੋ ਬੱਚਿਆਂ ਨੂੰ ਟੌਰਚਰ ਕਰਕੇ ਮਾਰਿਆ, ਉਹਨਾਂ ਨੇ ਮਾਤਾ ਜੀ ਨੂੰ ਵੀ ਟਾਰਚਰ ਕਰਕੇ ਮਾਰਿਆ ਹੋਵੇਗਾ। ਸੋ ਤਿੰਨਾਂ ਦੀਆਂ ਦੇਹਾਂ ਪਈਆਂ ਨੇ। 13 ਤਾਰੀਖ, ਇਹ 13 ਪੋਹ 13 ਦਸੰਬਰ 1705 ਦੀ ਗੱਲ ਹੈ, 1704 ਨਹੀਂ 1705 ਦੀ ਗੱਲ ਹੈ। ਤੇ ਉਸ ਤੋਂ ਬਾਅਦ ਫਿਰ ਇਹ ਕਿਹਾ ਜਾਂਦਾ ਵੀ ਦੀਵਾਨ ਕੌੜਾ ਜਿਹੜੀ ਵਜ਼ੀਰ ਖਾਨ ਦੀ ਹਵੇਲੀ ਸੀਗੀ, ਜਿਹਨੇ ਟੋਡਰਮਲ ਸੇ ਟੋਡਰਮਲ ਜਿਹੜਾ ਹੈ ਉਸ ਨੇ ਉਹਨਾਂ ਦਾ ਸੰਸਕਾਰ ਕੀਤਾ ਤੇ ਟੋਡਰਮਲ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਜ਼ਮੀਨ ਲਈ। ਉਹਨੂੰ ਕਿਹਾ ਵੀ ਤੂੰ ਇੰਨੇ ਪੈਸੇ ਦੇ ਤੱਕ ਸੋਨੇ ਦੀ ਮੋਹਰਾਂ ਖੜੀਆਂ ਕਰ ਤੇ ਜ਼ਮੀਨ ਲੈ ਲੈ। ਇਹ ਵੀ ਨਿਰੀ ਗੱਪ ਬਾਅਦ 'ਚ ਕ੍ਰੀਏਟ ਕੀਤੀ ਗਈ ਹੈ। ਇਹ 'ਚ ਦੋ ਗੱਪਾਂ ਨੇ। ਨੰਬਰ 1 ਤੇ ਟੋਡਰਮਲ ਜਿਹੜਾ 1665-66 ਚ ਮਰ ਚੁੱਕਾ ਸੀਗਾ, ਉਹਦੇ ਪੁੱਤਰ ਜਾਂ ਪੋਤੇ ਨੇ ਸੰਸਕਾਰ ਕੀਤਾ ਹੋਏਗਾ। ਇਹ ਸ਼ੱਕ ਵਾਲੀ ਗੱਲ ਕੋਈ ਨਹੀਂ ਕਿ ਉਹਦਾ ਸੰਸਕਾਰ ਇਸ ਪਰਿਵਾਰ ਨੇ ਕੀਤਾ, ਇਹ ਸਾਡੇ ਕੋਲ ਹਿਸਟਰੀ 'ਚ ਆਉਂਦਾ ਹੈ। ਪਰ ਜਿਹੜੀ ਸੋਨੇ ਦੇ ਮੋਹਰਾਂ ਖੜੀਆਂ ਕਰਨ ਵਾਲੀ ਗੱਲ ਹੈ, ਦੂਸਰੀ ਗੱਪ ਇਹ ਹੈ, ਕਿਉਂਕਿ ਦੀਵਾਨ ਟੋਡਰਮਲ ਦੇ ਪਰਿਵਾਰ ਕੋਲ ਸੈਂਕੜੇ ਏਕੜ ਜ਼ਮੀਨ ਸੀਗੀ, ਐਡੀ ਵੱਡੀ ਹਵੇਲੀ ਤੇ ਉੱਥੋਂ ਜੋਤੀ ਸਰੂਪ ਤੱਕ ਦੀ ਸਾਰੀ ਜ਼ਮੀਨ ਜਿਹੜੀ ਹੈ ਉਹਦੀ ਸੀਗੀ ਤੇ ਉਸਨੇ ਆਪਣੀ ਜ਼ਮੀਨ ਵਿੱਚ ਉਹਨਾਂ ਦਾ ਉਸ ਪਰਿਵਾਰ ਨੇ ਸੰਸਕਾਰ ਕੀਤਾ। ਤਾਂ ਸੋਨੇ ਦੀਆਂ ਮੋਹਰਾਂ ਖੜੀਆਂ ਕਰਨ ਵਾਲੀ ਵੀ ਗੱਲ ਗਲਤ ਹੈ। ਇੱਕ ਆਖਰੀ ਗੱਲ ਤੁਹਾਡੇ ਨਾਲ ਕਰਨੀ ਚਾਹਾਂਗਾ ਕਿ ਫਤਿਹਗੜ੍ਹ ਸਾਹਿਬ ਜਿਹੜਾ ਪੁਰਾਣਾ ਸਰਹੰਦ ਹੁੰਦਾ ਸੀਗਾ, ਹੁਣ ਨਵਾਂ ਸਰਹੰਦ ਜਿਹੜਾ ਉਹ ਪਰਾਂ ਬਣਾਇਆ ਗਿਆ। ਫਤਿਹਗੜ੍ਹ ਸਾਹਿਬ ਸਰਹੰਦ ਵਿੱਚ ਉਸ ਵੇਲੇ ਦੀ ਥਾਵਾਂ ਤੇ ਉਹਨਾਂ ਦੀ ਘਟਨਾਵਾਂ ਦੀ ਯਾਦ ਵਿੱਚ ਚਾਰ ਗੇਟ ਬਣਾਏ ਗਏ ਹਨ। ਇੱਕ ਬੰਦਾ ਸਿੰਘ ਬਹਾਦਰ ਦਾ ਗੇਟ ਹੈ, ਉਹ ਬਿਲਕੁਲ ਠੀਕ ਠਾਕ ਬਣਿਆ ਹੈ। ਦੂਸਰਾ ਜਿਹੜਾ ਹੈ ਟੋਡਰਮਲ ਦਾ ਗੇਟ ਹੈ। ਟੋਡਰਮਲ ਜਿਹੜਾ ਆਪ ਚੜ੍ਹਾਈ ਕਰ ਸਕਦਾ ਸੀ ਤੇ ਪਰਿਵਾਰ ਦੇ, ਚਲੋ ਉਸ ਨੂੰ ਵੀ ਤੁਸੀਂ ਸ਼ਰਧਾਂਜਲੀ ਤੌਰ ਤੇ ਕਹਿ ਸਕਦੇ ਟੋਡਰਮਲ ਪਰਿਵਾਰ ਦਾ ਗੇਟ ਹੈ। ਤੀਸਰਾ ਗੇਟ ਮੋਤੀ ਰਾਮ ਮਹਿਰੇ ਦਾ ਹੈ। ਮੋਤੀ ਰਾਮ ਮਹਿਰਾ ਜਿਹੜਾ ਫਿਕਸ਼ਨ ਦੀ ਕਹਾਣੀ ਹੈ ਤੇ ਉਹਦੇ ਨਾਂ ਤੇ ਜਿਸ ਤਰ੍ਹਾਂ ਅਸੀਂ ਰਮਾਇਣ ਤੇ ਮਹਾਭਾਰਤ ਵਾਂਗ ਇਸ ਤਰ੍ਹਾਂ ਦੀਆਂ ਸਾਡੇ ਕੋਲ ਕਾਲਪਨਿਕ ਘਟਨਾਵਾਂ ਹੈ, ਇਹ ਉਹਦੀ ਕਾਲਪਨਿਕ ਘਟਨਾ ਹੈ। ਸੋ ਇਹ ਗੇਟ ਗਲਤ ਬਣਿਆ ਹੈ। ਚੌਥਾ ਗੇਟ ਸ਼ੇਰ ਮੁਹੰਮਦ ਖਾਨ ਦਾ ਹੈ। ਸ਼ੇਰ ਮੁਹੰਮਦ ਖਾਨ ਨੂੰ ਛੋਟੀ ਜਿਹੀ ਸ਼ਰਧਾਂਜਲੀ ਤਾਂ ਦਿੱਤੀ ਜਾ ਸਕਦੀ, ਜਿਵੇਂ ਕਿਹਾ ਜਾਵੇ ਉਹਨੇ ਸਿੱਖਾਂ ਨਾਲ ਹਮਦਰਦੀ ਕੀਤੀ ਸੀ, ਸਿੱਖਾਂ ਨਾਲ ਹਮਦਰਦੀ ਨਹੀਂ ਸੀ ਕੀਤੀ, ਉਹਨੇ ਆਪਣਾ ਪਠਾਨੀ ਧਰਮ ਨਿਭਾਇਆ ਸੀਗਾ। ਪਠਾਨੀ ਧਰਮ ਇਹ ਹੈ ਕਿ ਬਦਲਾ ਉਸੇ ਕੋਲ ਲਿਆ ਜਾਂਦਾ ਹੈ ਜਿਹਨੇ ਤੁਹਾਡੇ ਨਾਲ ਕੋਈ ਜ਼ਿਆਦਤੀ ਕੀਤੀ ਹੈ। ਛੋਟੇ ਛੋਟੇ ਮਾਸੂਮ ਬੱਚਿਆਂ ਕੋਲੋਂ ਬਦਲਾ ਨਹੀਂ ਲਿਆ ਜਾਂਦਾ।
ਉਹਨੇ ਪਠਾਣੀ ਧਰਮ ਨਿਭਾਇਆ। ਔਰ ਪਰ ਜੇ ਕਹੋ ਵੀ ਸ਼ੇਰ ਮੁਹੰਮਦ ਖਾਨ ਸਿੱਖਾਂ ਦਾ ਹਮਦਰਦ ਸੀ ਤੇ ਗਲਤ ਹੈ। ਸ਼ੇਰ ਮੁਹੰਮਦ ਖਾਨ ਬੰਦਾ ਸਿੰਘ ਬਹਾਦਰ ਨਾਲ ਚੱਪੜ ਚਿੜੀ ਦੇ ਮੈਦਾਨ ਵਿੱਚ ਵੀ ਲੜਿਆ ਹੈ। ਉਸ ਤੋਂ ਪਹਿਲਾਂ ਰਾਣਵਾਂ ਵਿੱਚ ਵੀ ਲੜਾਈ ਹੋਈ ਹੈ ਜਦੋਂ ਮਾਝੇ ਦੇ ਲੋਕ ਆ ਰਹੇ ਨੇ। ਉਸ ਤੋਂ ਬਾਅਦ ਸ਼ੇਰ ਮੁਹੰਮਦ ਖਾਨ ਦੇ ਪੁੱਤਰ ਤੇ ਉਹਦੇ ਪੋਤਰੇ ਤੇ ਪੜਪੋਤਰੇ 5 ਫਰਵਰੀ 1762 ਦਾ ਜਿਹੜਾ ਵੱਡਾ ਘੱਲੂਘਾਰਾ ਕੋਪਰ ਹੀਰ ਦਾ, ਉਹਦੇ ਵਿੱਚ ਵੀ ਸਭ ਤੋਂ ਵੱਡਾ ਰੋਲ ਅਹਿਮਦ ਸ਼ਾਹ ਦੁਰਾਨੀ ਤੋਂ ਬਾਅਦ ਜਿਹੜਾ ਉਹ ਇਹਨਾਂ ਦਾ ਹੀ ਸੀਗਾ, ਮਲੇਰਕੋਟਲੇ ਵਾਲਿਆਂ ਦਾ। ਇਹ ਸਰਹੰਦ ਨੂੰ ਜਦੋਂ ਵੀ ਫੌਜ ਦੀ ਲੋੜ ਪੈਂਦੀ ਸੀ, ਮਲੇਰਕੋਟਲੇ ਵਾਲੇ ਸਾਰੀ ਫੌਜ ਦੇ ਨਾਲ ਆਇਆ ਕਰਦੇ ਸਨ। ਸੋ ਸ਼ੇਰ ਮੁਹੰਮਦ ਖਾਂ ਜਾਂ ਮਲੇਰਕੋਟਲੇ ਦੇ ਲੋਕਾਂ ਦਾ, ਮਲੇਰਕੋਟਲੇ ਨਵਾਬ ਦੇ ਖਾਨਦਾਨ ਦਾ ਸਿੱਖਾਂ ਦੇ ਉੱਤੇ ਕੋਈ ਅਹਿਸਾਨ ਨਹੀਂ, ਸਿਰਫ ਉਹਨੇ ਇੱਕ ਛੋਟਾ ਜਿਹਾ ਧਰਮ ਨਿਭਾਇਆ ਸੀਗਾ। ਉਸ ਦੀ ਚਲੋ ਸ਼ਰਧਾਂਜਲੀ ਦੇਣੀ ਤਾਂ ਵੱਖਰੀ ਗੱਲ ਹੈ, ਪਰ ਜੇ ਉਸ ਨੂੰ ਕਹੋ ਵੀ ਉਹਨੇ ਔਰੰਗਜ਼ੇਬ ਨੂੰ ਚਿੱਠੀ ਲਿਖੀ, ਔਰੰਗਜ਼ੇਬ ਨੂੰ ਚਿੱਠੀ ਜਿਹੜੀ ਪਹੁੰਚਾਉਣ ਵਿੱਚ ਘੱਟੋ ਘੱਟ 2 ਮਹੀਨੇ ਲੱਗ ਜਾਂਦੇ ਸਨ, ਉਹ ਇੱਕ ਚਿੱਠੀ ਵੀ ਸੰਭਾਲੀ ਫਿਰਦੇ ਵੀ ਉਹਨਾਂ ਨੇ, ਔਰੰਗਜ਼ੇਬ ਨੇ ਸਾਨੂੰ ਵੀ ਲਿਖੀ ਸੀ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਇਹ ਜਿੰਨੀਆਂ ਗੱਪਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਹੜੀ ਗੰਗੂ ਦੀ ਗੱਲ ਹੈ ਉਹ ਵੀ ਤੁਹਾਨੂੰ ਸਮਝ ਲੱਗ ਗਈ ਹੋਵੇਗੀ, ਟੋਡਰ ਮੱਲ ਦੇ ਵੀ, ਮੋਤੀ ਰਾਮ ਮਹਿਰਾ ਦੀ ਗੱਲ ਵੀ, ਤੇ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਬਾਅਦ ਵਿੱਚ ਕ੍ਰੀਏਟ ਕੀਤੀਆਂ ਜਾਂਦੀਆਂ ਸਾਨੂੰ। ਇਹਨਾਂ ਜਿਹੜੀਆਂ ਹਿਸਟਰੀ 'ਚ ਇੰਟਰਪੋਲੇਸ਼ਨ, ਹਿਸਟਰੀ 'ਚ ਜਿਹੜੀ ਡਿਸਟੋਰਸ਼ਨ ਹੈ, ਹਿਸਟਰੀ ਜਿਹੜੀ ਮਿਲਾਵਟ ਹੈ, ਰਲਗੱਡ ਹੈ, ਹਿਸਟਰੀ ਜਿਹੜੀ ਕਲਪਨਾ ਹੈ, ਹਿਸਟਰੀ ਜਿਹੜੀਆਂ ਗੱਪਾਂ ਨੇ, ਉਹਨਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਸੋ ਇਹ ਸੀ ਤੁਹਾਡੇ ਨਾਲ ਜਿਹੜੀ ਮੈਂ ਸਾਂਝੀ ਕੀਤੀ ਹਿਸਟਰੀ ਜਿਹੜੀ ਹੈ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰੀ ਦੀ ਸ਼ਹੀਦੀ ਦੀ। ਸ਼ੁਕਰੀਆ।